ਵਜੀਦ ਖਾਂ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਦੀਨੇ ਵੱਲ ਨੂੰ ਟੁਰੀਆਂ ਆ ਰਹੀਆਂ ਨੇ, ਦੀਨੇ ਵੱਲ ਨੂੰ ਵਧ ਰਹੀਆਂ ਨੇ ਫੌਜਾਂ। ਤੇ ਸਤਿਗੁਰੂ ਮਹਾਰਾਜ ਦੀਨੇ ਦੇ ਵਿੱਚ ਬਿਰਾਜਮਾਨ ਨੇ ਤੇ ਪਾਤਸ਼ਾਹ ਨੂੰ ਸਰਹੰਦ ਤੋਂ ਚੜ੍ਹੇ ਲਸ਼ਕਰ ਦੀ ਸੂਹ ਲੱਗ ਜਾਂਦੀ ਹੈ। ਗੁਰੂ ਜੀ ਨੇ ਆਪ ਦੇ ਨੇੜੇ ਯੁੱਧ ਕਰਨਾ ਯੋਗ ਨਾ ਸਮਝਿਆ, ਕਿਉਂਕਿ ਇਸ ਨਾਲ ਲੋਕਾਂ ਨੂੰ ਬੜੇ ਕਸ਼ਟ ਝੱਲਣੇ ਪੈਣੇ ਸਨ। ਇਸ ਲਈ ਸਤਿਗੁਰੂ ਮਹਾਰਾਜ ਨੇ ਜੰਗਲ ਵੱਲ ਅਗਾਂਹ ਜਾ ਕੇ ਕਿਸੇ ਢੁਕਵੀਂ ਜਗ੍ਹਾ ਮੋਰਚੇ ਲਾਉਣ ਦਾ ਨਿਸ਼ਚਾ ਕੀਤਾ। ਇਹ ਵਿਚਾਰ ਕਰਕੇ ਸਤਿਗੁਰੂ ਮਹਾਰਾਜ ਦੀਨੇ ਤੋਂ ਚੱਲ ਪੈਂਦੇ ਨੇ। ਦੀਨੇ ਤੋਂ ਚੱਲ ਕੇ ਆਪ ਜਲਾਲ ਪਿੰਡ ਪਹੁੰਚ ਜਾਂਦੇ ਨੇ। ਫਿਰ ਭਗਤੇ ਹੁੰਦੇ ਹੋਏ ਕੋਟ ਕਪੂਰੇ ਪਹੁੰਚਦੇ ਨੇ। ਇੱਥੇ ਇੱਕ ਉੱਚੀ ਥਾਂ ਤੇ ਇੱਕ ਗੜ੍ਹੀ ਬਣੀ ਹੋਈ ਹੈ। ਗੜ੍ਹੀ ਦਾ ਮਾਲਕ ਕਪੂਰਾ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਦਾ ਹੈ ਤੇ ਗੁਰੂ ਜੀ ਨੇ ਕਪੂਰੇ ਨੂੰ ਕਿਹਾ, ਕਪੂਰਿਆ, ਤੁਰਕ ਦਲ ਸਾਡਾ ਪਿੱਛਾ ਕਰਦਾ ਤੁਰਿਆ ਆ ਰਿਹਾ ਹੈ। ਜੇ ਤੂੰ ਆਪਣੀ ਗੜ੍ਹੀ ਸਾਨੂੰ ਦੇ ਦੇਵੇਂ ਤਾਂ ਅਸੀਂ ਇਸ ਦੀ ਮੋਰਚਾ ਬੰਦੀ ਕਰ ਲਈਏ ਤੇ ਤੁਰਕਾਂ ਦੇ ਨਾਲ ਯੁੱਧ ਕਰਕੇ ਉਹਨਾਂ ਦਾ ਨਾਸ ਕਰ ਦਈਏ। ਤੇਰਾ ਰਾਜ ਅਸੀਂ ਸਤਲੁਜ ਤੱਕ ਕਾਇਮ ਕਰ ਦਿਆਂਗੇ। ਕਪੂਰਾ ਇਹ ਸੁਣ ਕੇ ਘਬਰਾ ਜਾਂਦਾ ਹੈ ਤੇ ਬੜੀ ਦੀਨਤਾ ਦੇ ਨਾਲ ਕਹਿਣ ਲੱਗਿਆ, ਸਤਿਗੁਰੂ ਪਾਤਸ਼ਾਹ, ਜੇ ਮੈਂ ਗੜ੍ਹੀ ਆਪ ਜੀ ਨੂੰ ਦੇ ਦੇਵਾਂ ਤਾਂ ਮੁਗਲ ਮੇਰੇ ਵੈਰੀ ਬਣ ਜਾਣਗੇ। ਕਪੂਰੇ ਦੀ ਇਹ ਕਾਇਰਤਾ ਵੇਖ ਕੇ ਗੁਰੂ ਜੀ ਹੱਸ ਕੇ ਬੋਲੇ, ਚੌਧਰੀ, ਜਿਨ੍ਹਾਂ ਮੁਗਲਾਂ ਤੋਂ ਤੂੰ ਡਰਦਾ ਫਿਰਦਾ ਹੈ, ਉਹਨਾਂ ਦੇ ਹੱਥੋਂ ਹੀ ਤੇਰੀ ਮੌਤ ਹੋਵੇਗੀ। ਉਹ ਤੈਨੂੰ ਫਾਹੇ ਲਾਉਣਗੇ, ਤੇਰਾ ਕੋਟ ਉੱਜੜ ਜਾਵੇਗਾ। ਇਸ ਸਮੇਂ ਇੱਕ ਸੂਹੀਆ ਸਿੰਘ ਹਾਜ਼ਰ ਹੋ ਕੇ ਸਤਿਗੁਰੂ ਮਹਾਰਾਜ ਨੂੰ ਸੂਬਾ ਸਰਹੰਦ ਦੀ ਲਸ਼ਕਰ, ਸੂਬੇ ਸਰਹੰਦ ਦੀ ਫੌਜ ਮਾਰੋ ਮਾਰ ਕਰਦੀ ਆ ਰਹੀ ਹੈ, ਇਹ ਖਬਰ ਦਿੰਦਾ ਹੈ। ਕਪੂਰੇ ਨੇ ਆਪਣੀ ਭੁੱਲ ਦੇ ਪਸ਼ਚਾਤਾਪ ਵਜੋਂ ਆਪਣਾ ਇੱਕ ਸੇਵਕ ਖਾਨਾ ਗੁਰੂ ਜੀ ਦੇ ਨਾਲ ਭੇਜਿਆ ਤੇ ਉਹਨਾਂ ਨੂੰ ਖਿਦਰਾਣੇ ਦੀ ਢਾਬ ਤੱਕ ਪਹੁੰਚਾ ਦੇਵੇ।
ਇਹ ਜਗ੍ਹਾ ਉਚਾਈ ਤੇ ਹੋਣ ਕਰਕੇ ਮੋਰਚਾ ਬੰਦੀ ਲਈ ਬੜੀ ਯੋਗ ਸੀ। ਗੁਰੂ ਜੀ ਅਜੇ ਖਿਦਰਾਣੇ ਦੇ ਰਸਤੇ ਵਿੱਚ ਸਨ ਕਿ ਮਾਝੇ ਦੇ ਸਿੰਘਾਂ ਦਾ ਇੱਕ ਜੱਥਾ ਉੱਧਰ ਆ ਪਹੁੰਚਿਆ। ਇਸ ਜੱਥੇ ਵਿੱਚ ਉਹ ਸਿੰਘ ਸਨ ਜਿਹੜੇ ਮਾਲਵੇ ਤੇ ਦੁਆਬੇ ਦੇ ਹੋਰ ਸੈਂਕੜੇ ਸਿੰਘਾਂ ਵਾਂਗ ਅਨੰਦਪੁਰ ਦੇ ਅਖੀਰਲੇ ਦਿਨਾਂ ਵਿੱਚ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਅਨੰਦਪੁਰੋਂ ਨਿਕਲ ਆਏ ਸਨ। ਜਦੋਂ ਇਹ ਸਿੰਘ ਘਰਾਂ ਵਿੱਚ ਪਹੁੰਚੇ ਤਾਂ ਇਹਨਾਂ ਦੇ ਪਰਿਵਾਰਾਂ ਨੇ ਇਹਨਾਂ ਨੂੰ ਮੂੰਹ ਨਾ ਲਾਇਆ ਅਤੇ ਇਹਨਾਂ ਨੂੰ ਫਿਟਕਾਰਾਂ ਪਾਈਆਂ ਕਿ ਤੁਸੀਂ ਗੁਰੂ ਜੀ ਤੋਂ ਬੇਮੁਖ ਹੋ ਕੇ ਆਏ ਹੋ ਤੇ ਭੀੜ ਸਮੇਂ ਉਹਨਾਂ ਦਾ ਸਾਥ ਛੱਡ ਕੇ ਜਾਨਾਂ ਪਿਆਰੀਆਂ ਕੀਤੀਆਂ ਨੇ। ਸਾਡੇ ਲਈ ਤੁਸੀਂ ਮਰ ਚੁੱਕੇ ਹੋ। ਅਸੀਂ ਤੁਹਾਨੂੰ ਘਰ ਦੇ ਵਿੱਚ ਅੰਦਰ ਦਾਖਲ ਨਹੀਂ ਹੋਣ ਦੇਣਾ ਤੇ ਬਾਹਰੋਂ ਹੀ ਇਹਨਾਂ ਨੂੰ ਫਿਟਕਾਰਾਂ ਪਾ ਕੇ ਵਾਪਸ ਭੇਜ ਦਿੰਦੇ ਨੇ। ਤੁਸੀਂ ਸਾਡੇ ਪਿਤਾ, ਪਤੀ, ਭਰਾ, ਪੁੱਤਰ ਕੁਝ ਨਹੀਂ ਹੋ। ਇਹ ਫਿਟਕਾਰ ਖਾ ਕੇ ਉਹ ਸਖਤ ਪਰੇਸ਼ਾਨ ਤੇ ਪਰੇਸ਼ਾਨ ਹੋਏ ਮੁੜ ਸਤਿਗੁਰਾਂ ਦੀ ਸ਼ਰਨ ਆਉਣ ਲਈ ਤਿਆਰ ਹੋ ਜਾਂਦੇ ਨੇ। ਹੁਣ ਜਦੋਂ ਉਹਨਾਂ ਨੇ ਨਵਾਬ ਸਰਹੰਦ ਦੀ ਫੌਜ ਵੱਲੋਂ ਗੁਰੂ ਜੀ ਤੇ ਚੜ੍ਹਾਈ ਦੀ ਖਬਰ ਸੁਣੀ ਤਾਂ ਉਹਨਾਂ ਨੂੰ ਆਪਣੇ ਕਲੰਕ ਧੋਣ ਦਾ ਬੜਾ ਸੁੰਦਰ ਅਵਸਰ ਮਿਲਿਆ। ਇਸ ਲਈ ਉਹ ਬੜੇ ਜੋਸ਼ ਤੇ ਉਤਸ਼ਾਹ ਦੇ ਨਾਲ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ ਸਤਿਗੁਰਾਂ ਦੇ ਮਗਰ ਚੱਲ ਪੈਂਦੇ ਨੇ। ਰਸਤੇ ਵਿੱਚ ਹੋਰ ਵੀ ਅਨੇਕਾਂ ਸੂਰਮੇ ਗੱਭਰੂ ਉਹਨਾਂ ਦੇ ਨਾਲ ਮਿਲਦੇ ਗਏ ਅਤੇ ਇਹਨਾਂ ਦੀ ਗਿਣਤੀ ਕਈ ਸੌ ਤੱਕ ਪਹੁੰਚ ਜਾਂਦੀ ਹੈ। ਇਹ ਕੁਝ ਕਰਦਾ ਹੋਇਆ ਸਿਰ ਲੱਥ ਸੂਰਮਿਆਂ ਦਾ ਇਹ ਦਲ ਖਿਦਰਾਣੇ ਦੇ ਸਰ ਕੋਲ ਪਹੁੰਚ ਜਾਂਦਾ ਹੈ। ਸਰ ਸੁੱਕਾ ਪਿਆ ਹੈ। ਭਾਈ ਮਹਾਂ ਸਿੰਘ ਸਮਝ ਗਏ ਕਿ ਸਤਿਗੁਰੂ ਜੀ ਤਲਾਅ ਨੂੰ ਸੁੱਕਾ ਵੇਖ ਕੇ ਅੱਗੇ ਛੰਭ ਵੱਲ ਵਧ ਗਏ ਹਨ। ਉਹਨਾਂ ਨੇ ਆਪਣੇ ਦਲ ਨੂੰ ਉੱਥੇ ਰੋਕ ਲਿਆ ਤੇ ਆਖਿਆ, ਇਹ ਮੌਕਾ ਜੇ ਸੱਚੀ ਸੇਵਾ ਦਾ, ਇੱਥੇ ਹੀ ਮੋਰਚੇ ਗੱਡ ਦਿਓ ਤੇ ਵੈਰੀ ਦਲ ਨੂੰ ਇੱਥੇ ਹੀ ਰੋਕ ਲਵੋ। ਵੈਰੀ ਨੇ ਸਤਿਗੁਰਾਂ ਦਾ ਪਿੱਛਾ ਕਰਨਾ ਹੈ ਤੇ ਪਾਣੀ ਦੀ ਖਾਤਰ ਛੰਮ ਵੱਲ ਵਧਣਾ ਹੈ। ਅਸੀਂ ਇੱਥੇ ਰੋਕ ਕੀਤੀ ਤਾਂ ਉਹ ਜਾਣੇਗਾ ਕਿ ਗੁਰੂ ਜੀ ਇੱਥੇ ਅਟਕੇ ਹੋਏ ਹਨ। ਇਸ ਤਰ੍ਹਾਂ ਘਮਸਾਨ ਇੱਥੇ ਮਚ ਜਾਵੇਗਾ ਤੇ ਸਤਿਗੁਰਾਂ ਨੂੰ ਅਗਾਂਹ ਜਾਣ ਦਾ ਸਮਾਂ ਮਿਲ ਜਾਵੇਗਾ। ਸਭਨਾਂ ਸਿੰਘਾਂ ਨੇ ਇਸ ਸਲਾਹ ਨੂੰ ਪਸੰਦ ਕੀਤਾ, ਜੋ ਗੁਰਮੱਤਾ ਸੋਧ ਕੇ ਉੱਥੇ ਡੇਰੇ ਲਾ ਲਏ। ਉਸ ਜਗ੍ਹਾ ਬੇਰੀਆਂ ਦਾ ਘਣਾ ਵਣ ਸੀ।
ਸਿੰਘਾਂ ਨੇ ਬੇਰੀਆਂ ਉੱਪਰ ਵੱਡੇ ਵੱਡੇ ਚਾਦਰੇ ਪਾ ਕੇ ਅਜਿਹੀ ਸ਼ਕਲ ਰਚ ਦਿੱਤੀ ਕਿ ਦੂਰੋਂ ਸੈਨਾ ਨੂੰ ਤੰਬੂਆਂ ਦਾ ਭੁਲੇਖਾ ਲੱਗੇ। ਇਸ ਦੇ ਨਾਲ ਹੀ ਭਾਈ ਮਹਾਂ ਸਿੰਘ ਨੇ 10-10 ਸਿੰਘਾਂ ਦਾ ਜੱਥਾ ਬਣਾ ਕੇ ਉੱਪਰ ਇੱਕ ਇੱਕ ਜਥੇਦਾਰ ਥਾਪ ਦਿੱਤਾ ਤੇ ਅੱਡ ਅੱਡ ਦਾਅ ਪੇਚ ਖੇਡਣ ਤੇ ਵਧਣ ਹਟਣ ਦੇ ਸਾਰੇ ਢੰਗ ਸਮਝਾ ਦਿੱਤੇ। ਜਦੋਂ ਟਾਂਗੂ ਨੇ ਉੱਚੇ ਦਰੱਖਤ ਤੇ ਉੱਤੋਂ ਵੇਖ ਕੇ ਵੈਰੀ ਦੇ ਦਲ ਆ ਜਾਣ ਦੀ ਖ਼ਬਰ ਦਿੱਤੀ ਤਾਂ ਇੱਧਰੋਂ ਬੰਦੂਕਾਂ ਦੀ ਬਾੜ ਛੱਡੀ ਗਈ। ਇਸ ਬਾੜ ਦਾ ਮਨੋਰਥ ਦੁਸ਼ਮਣ ਦਾ ਧਿਆਨ ਆਪਣੇ ਵੱਲ ਖਿੱਚ ਲੈਣਾ ਸੀ। ਸਿੰਘਾਂ ਦਾ ਮੱਤ ਸੀ ਕਿ ਅਸੀਂ ਵੈਰੀ ਨੂੰ ਆਪਣੇ ਨਾਲ ਜੰਗ ਵਿੱਚ ਉਲਝਾ ਲਈਏ, ਵੱਸ ਚੱਲੇ ਤਾਂ ਮਾਰ ਲਈਏ ਤੇ ਜੇ ਮਰ ਜਾਈਏ ਤਾਂ ਵੈਰੀ ਦਲ ਦਾ ਇੰਨਾ ਨੁਕਸਾਨ ਕਰ ਦਈਏ ਕਿ ਅੱਗੇ ਵਧਣ ਜੋਗਾ ਨਾ ਰਹੇ। ਸਿੰਘਾਂ ਦੀ ਚਾਲ ਸਫਲ ਹੋਈ। ਬੰਦੂਕਾਂ ਦੀ ਆਵਾਜ਼ ਸੁਣ ਕੇ ਸੂਬਾ ਸਰਹਿੰਦ ਨੇ ਇਸ ਪਾਸੇ ਵੱਲ ਰੁਖ ਕਰਕੇ ਹਮਲੇ ਦਾ ਹੁਕਮ ਦਿੱਤਾ। ਸਿੰਘ ਬੇਰੀਆਂ ਦੇ ਓਹਲੇ ਲੁਕੇ ਹੋਏ ਸਨ। ਵੈਰੀਆਂ ਦੇ ਨੇੜੇ ਆਉਣ ਤੇ ਉਹਨਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਇਸ ਨਾਲ ਦੁਸ਼ਮਣ ਦੇ ਹਰਾਵਲ ਦਸਤੇ ਨੂੰ ਭਾਰੀ ਹਾਨੀ ਪੁੱਜੀ। ਇਸ ਤੇ ਵੈਰੀ ਦੇ ਮਗਰਲੇ ਦਸਤਿਆਂ ਨੇ ਅੱਗੇ ਹੋ ਕੇ ਗੋਲੀਆਂ ਦੀ ਬਾੜ ਛੱਡੀ, ਪਰ ਸਿੰਘਾਂ ਨੂੰ ਬੇਰੀਆਂ ਤੇ ਝੰਗੀਆਂ ਦੇ ਕੁਦਰਤੀ ਮੋਰਚੇ ਕੰਮ ਦੇ ਗਏ। ਉਹ ਵੈਰੀਆਂ ਦੀਆਂ ਗੋਲੀਆਂ ਤੋਂ ਬਚ ਰਹੇ ਤੇ ਆਪ ਉਹਨਾਂ ਤੇ ਬੰਦੂਕਾਂ ਦੀ ਬਾੜ ਛੱਡਦੇ ਰਹੇ। ਸਤਿਗੁਰੂ ਜੀ ਉਸ ਥਾਂ ਤੋਂ ਥੋੜ੍ਹਾ ਅੱਗੇ ਇੱਕ ਟਿੱਬੀ ਪਾਸ ਠਹਿਰੇ ਹੋਏ ਸਨ। ਭਾਈ ਦਾਨ ਸਿੰਘ ਨੇ ਬੰਦੂਕਾਂ ਦੀ ਆਵਾਜ਼ ਸੁਣ ਕੇ ਕਿਹਾ, ਸੱਚੇ ਪਾਤਸ਼ਾਹ, ਵੈਰੀ ਨੇ ਹੱਲਾ ਬੋਲ ਦਿੱਤਾ ਹੈ। ਸਾਹਿਬ ਬੋਲੇ, ਹਾਂ ਮਿੱਤਰਾ, ਹੱਲਾ ਬੋਲ ਦਿੱਤਾ ਹੈ ਤੇ ਖਾਲਸੇ ਨੇ ਵੀ ਮੋਰਚਾ ਗੱਡ ਦਿੱਤਾ ਹੈ। ਆਓ ਉੱਪਰ ਟਿੱਬੀ ਤੇ ਚੱਲਦੇ ਹਾਂ। ਇਹ ਆਖ ਕੇ ਸਤਿਗੁਰੂ ਮਹਾਰਾਜ ਜੀ ਟਿੱਬੀ ਉੱਪਰ ਚੜ੍ਹ ਗਏ ਤੇ ਸਭ ਤੋਂ ਉੱਚੀ ਜਗ੍ਹਾ ਬੀਰ ਆਸਣ ਹੋ ਕੇ ਕਮਾਨ ਤਾਣ ਲਈ ਤੇ ਸੇਧਾਂ ਬੰਨ੍ਹ ਬੰਨ੍ਹ ਕੇ ਲੱਗੇ ਤੀਰ ਵਰਸਾਉਣ। ਨਾਲ ਹੀ ਆਪ ਨੇ ਆਪਣੇ ਬੰਦੂਕਚੀ ਟਿਕਾਣਿਆਂ ਤੇ ਖੜ੍ਹੇ ਕਰ ਦਿੱਤੇ ਤੇ ਜਿਹੜੇ ਨਿਸ਼ਾਨੇ ਸਾਧ ਸਾਧ ਕੇ ਗੋਲੀਆਂ ਛੱਡਣ ਲੱਗੇ। ਤੁਰਕਾਂ ਤੇ ਇਹ ਗੈਬੀ ਮਾਰ ਪੈਣ ਲੱਗੀ, ਜਿਹੜੀ ਉਹਨਾਂ ਦੇ ਸਰਦਾਰਾਂ ਨੂੰ ਫੁੰਡ ਫੁੰਡ ਕੇ ਪਟਕਾਉਣ ਲੱਗੀ।
ਤਦ ਸੂਬੇ ਵਜ਼ੀਰ ਖਾਨ ਨੇ ਪੈਂਤੜਾ ਬਦਲਿਆ ਤੇ ਫੌਜ ਨੂੰ ਛੋਟੇ-ਛੋਟੇ ਦਸਤਿਆਂ ਦੇ ਵਿੱਚ ਵੰਡ ਦਿੱਤਾ। ਫੇਰ ਵੀ ਬੇਰੀਆਂ ਵਿੱਚ ਲੁਕੇ ਹੋਏ ਸਿੰਘਾਂ ਨੇ ਵੈਰੀ ਨੂੰ ਉਹ ਮਾਰ ਮਾਰੀ ਕਿ ਉਹ ਘਬਰਾ ਉੱਠਿਆ, ਪਰ ਆਪਣੀ ਭਾਰੀ ਗਿਣਤੀ ਦੇ ਬਲ ਨਾਲ ਉਹ ਦਲ ਦੇ ਨੇੜੇ ਪਹੁੰਚ ਗਿਆ। ਹੁਣ ਹੱਥੋਂ ਹੱਥੀਂ ਯੁੱਧ ਹੋਣ ਲੱਗਾ। ਸਿੰਘ ਤਲਵਾਰਾਂ ਸੂਤ ਕੇ ਦੁਸ਼ਮਣ ਤੇ ਟੁੱਟ ਪਏ ਤੇ ਇੱਕ ਇੱਕ ਕਰਕੇ ਕਈ ਕਈ ਤੁਰਕਾਂ ਨੂੰ ਮਾਰਦਾ ਹੋਇਆ ਸ਼ਹੀਦੀ ਪਾਉਣ ਲੱਗਿਆ। ਅਖੀਰ 13 ਸਿੰਘ ਬਾਕੀ ਰਹਿ ਗਏ। ਉਹ ਬੇਰੀਆਂ ਵਿੱਚੋਂ ਕਿਰਪਾਨਾਂ ਸੂਤ ਕੇ ਬਾਹਰ ਨਿਕਲੇ ਤੇ ਵੈਰੀ ਦਲ ਦੇ ਅੰਦਰ ਧਸ ਕੇ ਮਾਰ ਕਾਟ ਮਚਾਉਣ ਲੱਗੇ। ਉਹਨਾਂ ਨੇ ਵੈਰੀ ਦੀਆਂ ਸਫਾਂ ਵਿੱਚ ਖਲਬਲੀ ਮਚਾ ਦਿੱਤੀ। ਅਖੀਰ ਅਸੰਖਾਂ ਵੈਰੀਆਂ ਨੂੰ ਮਾਰ ਕੇ ਉਹ ਸਾਰੇ ਸੂਰਮਗਤੀ ਨਾਲ ਸ਼ਹੀਦੀਆਂ ਨੂੰ ਪ੍ਰਾਪਤ ਹੋਏ, ਮੁਕਤੀ ਨੂੰ ਪ੍ਰਾਪਤ ਹੋਏ। ਇਸੇ ਕਰਕੇ ਸਤਿਗੁਰਾਂ ਨੇ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਦਾ ਨਾਂ ਬਖਸ਼ਿਆ ਹੋਇਆ ਹੈ ਭਾਈ। ਮਗਰੋਂ ਇਸ ਥਾਂ ਤੇ ਇਸੇ ਨਾਂ ਦਾ ਨਗਰ ਵੀ ਵਸਿਆ। ਨਵਾਬ ਦੀ ਫੌਜ ਦੇ ਹੌਸਲੇ ਪਸਤ ਹੋ ਗਏ। ਨਵਾਬ ਨੇ ਸਿੰਘਾਂ ਨੂੰ ਸ਼ਹੀਦ ਹੋਇਆ ਜਾਣਿਆ ਤੇ ਫੌਜ ਨੂੰ ਘਬਰਾਈ ਵੇਖ ਕੇ ਉਸ ਨੂੰ ਹੋਰ ਅੱਗੇ ਜਾਣ ਦੀ ਹਿੰਮਤ ਨਾ ਹੋਈ ਤੇ ਉਸਨੇ ਆਪਣੇ ਲਸ਼ਕਰ ਨੂੰ ਵਾਪਸੀ ਦਾ ਹੁਕਮ ਦੇ ਦਿੱਤਾ।